ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਸ਼ੱਬਾ ਖੈਰ। ਜਿਵੇਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਜੀ, ਸੱਤ ਤਰੀਕ ਨੂੰ ਭੰਡਾਰਾ ਹੈ ਜੀ ਮੰਦਿਰ 'ਚ, ਨਾਲੇ ਹਵਨ ਤੇ ਦੁੱਖਾਂ ਸੁੱਖਾਂ ਦਾ ਹੱਲ ਕੀਤਾ ਜਾਵੇਗਾ ਜੀ। ਗੁਰਮੁਖ ਸਿੰਘ ਜੀ ਉੱਥੇ ਹੋਣਗੇ ਤੁਹਾਡੀ ਪ੍ਰੋਬਲਮਾਂ ਦਾ ਹੱਲ ਕਰਨ ਲਈ। ਤੇ ਜੋ ਵੀ ਮਾਈ ਭਾਈ ਦਸ ਰੁਪਏ, ਪੰਜ ਰੁਪਏ ਵੀ ਸੇਵਾ ਵਿੱਚ ਪਾਉਣਾ ਚਾਹੁੰਦਾ ਹੈ, ਉਹ ਪਾ ਸਕਦਾ ਹੈ ਜੀ। ਦਾਨ ਪੁੰਨ ਕਰਦੇ ਰਹਿਣ ਨਾਲ ਹੀ ਬੰਦੇ ਦਾ ਜੀਵਨ ਵਧੀਆ ਰਹਿੰਦਾ ਹੈ। ਤੇ ਜਦੋਂ ਆਪਾਂ ਲੰਗਰ 'ਚ ਹਿੱਸਾ ਪਾਉਂਦੇ ਹਾਂ, ਸਾਨੂੰ ਵੀ ਵਧੀਆ ਖਾਣ ਪੀਣ ਨੂੰ ਮਿਲਦਾ ਹੈ। ਚਾਹੇ ਤੁਸੀਂ ਇੱਕ ਸਿੱਧਾ ਦੇਵੋ ਜਾਂ ਜੇ ਕੋਈ ਹੋਰ ਸਮੱਗਰੀ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਦੇ ਸਕਦੇ ਹੋ ਜੀ। ਤੇ ਸਪੈਸ਼ਲ ਹੋਵੇਗਾ ਜੀ, ਤੁਲਾ ਰਾਸ਼ੀ ਵਿੱਚ ਦੱਸਿਆ ਜਾਵੇਗਾ, ਸ਼ਨੀਦੇਵ ਬਾਰੇ ਦੱਸਿਆ ਜਾਵੇਗਾ, ਕਿਹਨੂੰ ਤਾਜ ਮਿਲਣਾ, ਕਰਮਾਂ ਦਾ ਫਲ ਸ਼ਨੀਦੇਵ ਜੀ ਕਰਦੇ ਨੇ ਤੇ ਕਿਹਨੂੰ ਕਿਹਨੂੰ ਕੀ ਮਿਲਣਾ ਉਹ ਦੱਸਿਆ ਜਾਵੇਗਾ ਜੀ। ਤੇ ਜੋ ਆ ਸਕਦਾ ਜ਼ਰੂਰ ਹਾਜ਼ਰੀ ਭਰੋ ਜੀ। ਸਾਰਿਆਂ ਨੂੰ ਹੀ ਨਮਸਕਾਰ, ਸਤਿ ਸ਼੍ਰੀ ਅਕਾਲ ਤੇ ਸ਼ੱਬਾ ਖੈਰ।